ਮੈਂ ਪਹਿਲਾਂ ਤਾਂ ਵਧਾਈ ਦੇਵਾਂਗਾ, ਇੱਦਾਂ ਦੇ ਮਹਾਂਪੁਰਸ਼ਾਂ ਦਾ ਜਨਮ ਹੋਣਾ ਸਮਾਜ ਵਾਸਤੇ, ਦੇਸ਼ ਵਾਸਤੇ ਇੱਕ ਬਹੁਤ ਅ, ਮਹੱਤਵਪੂਰਨ ਦਿਨ ਹੁੰਦਾ। ਜੇ ਇੱਦਾਂ ਦੀ ਗੱਲ ਕਰਦੇ ਹੋ, ਸਮਾਜ ਨੂੰ ਤੋੜਨ ਦਾ ਇੱਕ ਸੁਨੇਹਾ, ਲੇਕਿਨ ਪੰਜਾਬੀ ਇੰਨੇ ਭੋਲੇ ਨਹੀਂ ਕਿ ਉਹਦੀ ਗੱਲ ਮੰਨ ਕੇ ਕੋਈ ਨੁਕਸਾਨ ਪਹੁੰਚਾਉਣਗੇ। ਬਾਬਾ ਸਾਹਿਬ ਦਾ ਸਭ ਦੇ ਲਈ ਰਿਸਪੈਕਟ ਹੈ।
ਜਿੱਥੇ ਰਹੇ, ਅ, ਗਿਆਨ ਪ੍ਰਾਪਤ ਕੀਤਾ। ਇਹ ਪੰਜੋ ਤੀਰਥ ਜਿਹੜੇ ਹੈਗੇ ਨੇ, ਭਾਰਤੀ ਜਨਤਾ ਪਾਰਟੀ ਦੀ ਅਗਵਾਈ ਵਾਲੀ ਨਰਿੰਦਰ ਮੋਦੀ ਸਰਕਾਰ ਨੇ ਡਿਵੈਲਪ ਕੀਤੇ ਨੇ। ਉਹਨਾਂ ਨੂੰ ਸੰਸਦ ਨੂੰ ਰਿਕੋਗਨਾਈਜ਼ ਕੀਤਾ ਤੇ ਭਾਰਤੀ ਜਨਤਾ ਪਾਰਟੀ ਨੇ ਕੀਤਾ, ਨਰਿੰਦਰ ਮੋਦੀ ਨੇ ਕੀਤਾ।
ਔਰ ਐਸੀਆਂ ਘਟਨਾਵਾਂ ਨੂੰ ਰੋਕਣ ਵਾਸਤੇ ਵੀ ਇਹ ਫੇਲ ਸਰਕਾਰ ਹੈ। ਅੱਜ ਪੰਜਾਬ ਦੀ ਕਾਨੂੰਨ ਵਿਵਸਥਾ ਵਿਗੜ ਚੁੱਕੀ ਹੈ ਔਰ ਜਿਹੜੀਆਂ ਬਾਹਰੀ ਸ਼ਕਤੀਆਂ ਹੈ, ਉਹਨਾਂ ਨੇ ਹਮੇਸ਼ਾ ਪੰਜਾਬ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਹੈ, ਪੰਜਾਬ ਨੂੰ ਪੰਜਾਬ ਦੇ ਵਿੱਚ ਅਲਗਾਓ ਪੈ- ਪੈਦਾ ਕਰਨ ਦੀ। ਜਿਹੜਾ ਕਮਜ਼ੋਰ ਵਰਗ ਸੀ, ਉਸ ਵਾਸਤੇ ਉਹਨਾਂ ਨੇ ਲੜਾਈ ਲੜੀ। ਮੈਂ ਸਮਝਦਾ ਹਾਂ ਕਿ ਉਸ ਸਮੇਂ ਦਾ ਮਸੀਹਾ ਸੀ ਉਹ।
ਅਸੀਂ ਸੇ ਦੇਸ਼ ਔਰ ਸਮਾਜ ਦੀ ਸੇਵਾ ਕਰਾਂਗੇ। ਜੋ ਸਮਰੱਥਾ ਦਾ ਮੈਸੇਜ ਉਹਨਾਂ ਨੇ ਦਿੱਤਾ, ਉਹ ਤੇ ਅਸੀਂ ਪੂਰਾ ਕਰਾਂਗੇ।
ਨਮਨ ਕਰ ਰਹੀ ਹੈ, ਉਹਨਾਂ ਨੂੰ ਯਾਦ ਕਰ ਰਹੀ ਹੈ ਔਰ ਆਪਣੀ ਨੌਜਵਾਨ ਪੀੜ੍ਹੀ ਨੂੰ ਇਹ ਦੱਸਣ ਦੀ ਕੋਸ਼ਿਸ਼ ਕਰ ਰਹੀ ਹੈ ਕਿ ਬਾਬਾ ਸਾਹਿਬ ਦੇ ਦਿਖਾਏ ਹੋਏ ਰਸਤੇ ਤੇ ਚੱਲਣਾ ਹੈ, ਤਾਂ ਹੀ ਇਹ ਦੇਸ਼ ਅੱਗੇ ਵੱਧ ਸਕਦਾ ਹੈ।
ਔਰ ਦੇਸ਼ ਨੂੰ ਇੱਕ ਐਸਾ ਸੰਵਿਧਾਨ ਦਿੱਤਾ ਜਿਹਦੇ 'ਚ ਸਾਰੇ ਦੇਸ਼ ਨੂੰ ਸਭ ਦੇ ਇਕੁਅਲ ਰਾਈਟਸ ਔਰ ਡਿਊਟੀਆਂ ਹੈਗੀਆਂ ਨੇ। ਸਭ ਨੂੰ ਇਕੱਠੇ ਰਹਿ ਕੇ ਕਿਵੇਂ ਅੱਗੇ ਦੇਸ਼ ਨੂੰ ਵਧਾਉਣਾ ਹੈ, ਸਮਰਸਤਾ ਦਾ ਸੰਦੇਸ਼ ਦਿੱਤਾ।
ਨਮਸਤੇ, ਸਤਿ ਸ੍ਰੀ ਅਕਾਲ, ਆਦਾਬ। ਮੈਂ ਪ੍ਰਦੀਪ ਭੰਡਾਰੀ, ਤੁਸੀਂ ਦੇਖ ਰਹੇ ਹੋ Ludhiana Live. ਅੱਜ ਸੰਵਿਧਾਨ ਦੇ ਰਚੇਤਾ ਡਾਕਟਰ ਭੀਮ ਰਾਓ ਅੰਬੇਡਕਰ ਜੀ ਦਾ ਇੱਕ ਸੌ ਚੌਂਤੀਵਾਂ ਜਨਮ ਦਿਹਾੜਾ ਜਿਹੜਾ ਹੈਗਾ ਦੇਸ਼ ਭਰ ਦੇ ਵਿੱਚ ਮਨਾਇਆ ਜਾ ਰਿਹਾ ਆ ਤੇ ਅੱਜ ਵੀ ਡੀਸੀ ਦਫ਼ਤਰ ਦੇ ਬਾਹਰ ਜਿਹੜਾ ਹੈਗਾ ਵਾ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਦਾ ਜਿਹੜਾ ਜਨਮ ਦਿਹਾੜਾ ਮਨਾਇਆ ਗਿਆ ਆ। ਸਾਡੇ ਨਾਲ ਗੱਲਬਾਤ ਕਰਨ ਵਾਸਤੇ ਸ਼੍ਰੀ ਬੀਜੇਪੀ ਦੇ ਸੀਨੀਅਰ ਨੇਤਾ ਅ, ਅਵਿਨਾਸ਼ ਰਾਏ ਖੰਨਾ ਜੀ ਮੌਜੂਦ ਨੇ, ਅਸੀਂ ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਸਰ, ਇੱਕ ਸੌ ਚੌਂਤੀਵਾਂ ਜਿਹੜਾ ਹੈਗਾ ਅੱਜ ਜਨਮ ਦਿਹਾੜਾ ਮਨਾਇਆ ਗਿਆ ਡਾਕਟਰ ਭੀਮ ਰਾਓ ਅੰਬੇਡਕਰ ਦਾ, ਕੀ ਕਹਿਣਾ ਚਾਹੁੰਦੇ?
ਮੈਂ ਪਹਿਲਾਂ ਤਾਂ ਵਧਾਈ ਦੇਵਾਂਗਾ, ਇੱਦਾਂ ਦੇ ਮਹਾਂਪੁਰਸ਼ਾਂ ਦਾ ਜਨਮ ਹੋਣਾ ਸਮਾਜ ਵਾਸਤੇ, ਦੇਸ਼ ਵਾਸਤੇ ਇੱਕ ਬਹੁਤ ਅ, ਮਹੱਤਵਪੂਰਨ ਦਿਨ ਹੁੰਦਾ। ਅੱਜ ਅਸੀਂ ਉਹਨਾਂ ਨੂੰ ਸ਼ਰਧਾ ਸੁਮਨ ਆਪਣੇ ਭੇਟ ਕਰਨ ਆਏ ਹਾਂ, ਉਹਨਾਂ ਨੂੰ ਅ, ਮਾਲਿਆ ਅਰਪਣ ਕੀਤੀ ਹੈ ਔਰ ਪਲੇਜ ਕੀਤਾ ਕਿ ਜੋ ਉਹਨਾਂ ਨੇ ਪੂਰਨੇ ਪਾਏ ਆ, ਉਹਨਾਂ ਨੂੰ ਚੱਲ ਕੇ ਅਸੀਂ ਸੇ ਦੇਸ਼ ਔਰ ਸਮਾਜ ਦੀ ਸੇਵਾ ਕਰਾਂਗੇ। ਜੋ ਸਮਰੱਥਾ ਦਾ ਮੈਸੇਜ ਉਹਨਾਂ ਨੇ ਦਿੱਤਾ, ਉਹ ਤੇ ਅਸੀਂ ਪੂਰਾ ਪਹਿਰਾ ਦੇਵਾਂਗੇ।
ਅ, ਸਰ, ਇੱਕ ਗ- ਸਵਾਲ ਹੋਰ ਹੈ। ਅ, ਪੰਨੂ ਵੱਲੋਂ ਜਿਹੜਾ ਇੱਕ ਬਿਆਨ ਦਿੱਤਾ ਗਿਆ, ਭੜਕਾਊ ਬਿਆਨ ਦਿੱਤਾ ਗਿਆ ਵੀ ਮੂਰਤੀਆਂ ਨੂੰ ਤੋੜੇ ਜਾਵੇ, ਗਿਆਰਾਂ ਲੱਖ ਦਾ ਜਿਹੜਾ ਇਨਾਮ ਰੱਖਿਆ ਗਿਆ ਆ ਤੇ ਬੜੇ ਭੜਕਾਊ ਜਿਹੜੇ ਭਾਸ਼ਣ ਆ, ਤੇ ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਯੂਥ ਨੂੰ?
ਮੈਂ ਸਮਝਦਾ ਕਿ ਬਾਬਾ ਸਾਹਿਬ ਦੀ ਸੋਚ ਨੂੰ ਔਰ ਬਾਬਾ ਸਾਹਿਬ ਦੇ ਵੱਲ ਕੋਈ ਉਂਗਲੀ ਵੀ ਨਹੀਂ ਕਰ ਸਕਦਾ। ਜੇ ਇਦਾਂ ਦੀ ਗੱਲ ਕਰਦੇ ਹੋ, ਸਮਾਜ ਨੂੰ ਤੋੜਨ ਦਾ ਇੱਕ ਸੁਨੇਹਾ, ਲੇਕਿਨ ਪੰਜਾਬੀ ਇੰਨੇ ਭੋਲੇ ਨਹੀਂ ਕਿ ਉਹਦੀ ਗੱਲ ਮੰਨ ਕੇ ਕੋਈ ਨੁਕਸਾਨ ਪਹੁੰਚਾਉਣਗੇ। ਬਾਬਾ ਸਾਹਿਬ ਦਾ ਸਭ ਦੇ ਲਈ ਰਿਸਪੈਕਟ ਹੈ ਔਰ ਅਸੀਂ ਵੀ ਐਜ਼ ਭਾਰਤੀ ਜਨਤਾ ਦੇ ਪਾਰਟੀ ਦੇ ਕਾਰਜਕਰਤਾ ਅਸੀਂ ਵੀ ਉਸ ਗੱਲ ਤੇ ਪਹਿਰਾ ਦੇਵਾਂਗੇ ਕਿ ਬਾਬਾ ਸਾਹਿਬ ਦੇ ਸਟੈਚੂ ਨੂੰ, ਉਹਨਾਂ ਦੀ ਸੋਚ ਨੂੰ ਕੋਈ ਵੀ ਦੂਸਰਾ ਨਾ ਕਰ ਸਕੇ, ਨੁਕਸਾਨ ਨਾ ਪਹੁੰਚਾ ਸਕੇ।
ਬੀਜੇਪੀ ਦੇ ਸੀਨੀਅਰ ਨੇਤਾ ਜਿਹੜੇ ਇੱਥੇ ਪਹੁੰਚੇ ਨੇ, ਬਾਬਾ ਸਾਹਿਬ ਦੀ ਪ੍ਰਤਿਮਾ ਤੇ ਜਿਹੜਾ ਉਹਨਾਂ ਨੇ ਫੁੱਲ ਮਾਲਾ ਚੜਾਈ ਹੈ, ਤੇ ਜੀਵਨ ਗੁਪਤਾ ਜੀ ਅ, ਮੌਜੂਦ ਨੇ ਸਾਡੇ ਨਾਲ। ਸਰ, ਅੱਜ ਇੱਕ ਸੌ ਚੌਂਤੀਵਾਂ ਜਨਮ ਦਿਹਾੜਾ ਆ ਅ, ਬਾਬਾ ਸਾਹਿਬ ਦਾ, ਤੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਦੁਨੀਆ ਦੇ ਅੰਦਰ ਜਦੋਂ ਬਹੁਤ ਭੇਦਭਾਵ ਸੀ ਔਰ ਮੈਂ ਸਮਝਦਾ ਕਿ ਇੱਕ ਬੜਾ ਸਾਡੇ ਇਸ ਮਹਾਨ ਜਿਹੜਾ ਦੇਸ਼ ਹੈ ਸਾਡਾ, ਉਹਦੇ ਵਿੱਚ ਇਹ ਤਰੁੱਟੀਆਂ ਸੀਗੀਆਂ, ਉਸ ਵਾਸਤੇ ਬਾਬਾ ਸਾਹਿਬ ਨੇ ਇੱਕ ਬੜੀ ਲੰਬੀ ਸੋਚ ਨੂੰ ਸੋਚਿਆ ਔਰ ਜਿਸ ਤਰ੍ਹਾਂ ਦਾ ਉਹਨਾਂ ਨੇ ਸੰਵਿਧਾਨ ਦੀ ਰਚਨਾ ਕੀਤੀ ਔਰ ਉਸ ਤੋਂ ਬਾਅਦ ਜਿਹੜਾ ਕਮਜ਼ੋਰ ਵਰਗ ਸੀ ਉਸ ਵਾਸਤੇ ਉਹਨਾਂ ਨੇ ਲੜਾਈ ਲੜੀ। ਮੈਂ ਸਮਝਦਾ ਹਾਂ ਕਿ ਉਸ ਸਮੇਂ ਦਾ ਮਸੀਹਾ ਸੀ ਉਹ, ਜਿਨ੍ਹਾਂ ਨੇ ਇੱਕ ਸੌ ਚੌਂਤੀ ਸਾਲ ਪਹਿਲਾਂ ਜਨਮ ਲਿੱਤਾ ਔਰ ਅੱਜ ਪੂਰੀ ਦੁਨੀਆ, ਪੂਰਾ ਦੇਸ਼ ਉਹਨਾਂ ਦੇ ਦਿਖਾਏ ਹੋਏ ਰਸਤੇ 'ਤੇ ਚੱਲ ਰਿਹਾ, ਉਹਨਾਂ ਦੇ ਬਣਾਏ ਹੋਏ ਸੰਵਿਧਾਨ ਨੂੰ ਮੰਨ ਰਿਹਾ। ਸੋ ਐਸੇ ਮਹਾਨ ਇਨਸਾਨ ਦਾ, ਐਸੇ ਭਾਰਤ ਮਾਂ ਦੇ ਸਪੂਤ ਦਾ, ਭਾਰਤ ਰਤਨ ਦੇ ਨਾਮ ਨਾਲ ਜਿਨ੍ਹਾਂ ਨੂੰ ਨਵਾਜਿਆ ਗਿਆ, ਉਹਨਾਂ ਦਾ ਅੱਜ ਜਨਮ ਦਿਹਾੜਾ ਹੈ। ਨਿਸ਼ਚਿਤ ਰੂਪ 'ਚ ਸਾਡੀ ਪਾਰਟੀ ਦੀ ਲੀਡਰਸ਼ਿਪ, ਭਾਰਤੀ ਜਨਤਾ ਪਾਰਟੀ ਦੀ ਪੂਰੀ ਲੀਡਰਸ਼ਿਪ ਇੱਥੇ ਡੀਸੀ ਆਫਿਸ ਦੇ ਬਾਹਰ ਉਹਨਾਂ ਦੀ ਪ੍ਰਤਿਮਾ ਦੇ ਉੱਪਰ ਸ਼ਰਧਾ ਸੁਮਨ ਭੇਟ ਕਰ ਰਹੀ ਹੈ, ਉਹਨਾਂ ਨੂੰ ਨਮਨ ਕਰ ਰਹੀ ਹੈ, ਉਹਨਾਂ ਨੂੰ ਯਾਦ ਕਰ ਰਹੀ ਹੈ ਔਰ ਆਪਣੀ ਨੌਜਵਾਨ ਪੀੜ੍ਹੀ ਨੂੰ ਇਹ ਦੱਸਣ ਦੀ ਕੋਸ਼ਿਸ਼ ਕਰ ਰਹੀ ਹੈ ਕਿ ਬਾਬਾ ਸਾਹਿਬ ਦੇ ਦਿਖਾਏ ਹੋਏ ਰਸਤੇ ਤੇ ਚੱਲਣਾ, ਤਾਂ ਹੀ ਇਹ ਦੇਸ਼ ਅੱਗੇ ਵੱਧ ਸਕਦਾ ਜਦੋਂ ਸਭ ਨੂੰ ਬਰਾਬਰ ਦੀ ਸਮਾਨਤਾ ਮਿਲੂਗੀ, ਕਿਉਂਕਿ ਉਹਨਾਂ ਨੇ ਲੜਾਈ ਇਹੀ ਲੜੀ। ਇਸ ਕਰਕੇ ਅੱਜ ਦਾ ਜਿਹੜਾ ਦਿਹਾੜਾ ਹੈ, ਜਿੱਥੇ ਮੈਂ ਉਹਨਾਂ ਨੂੰ ਉਹਨਾਂ ਦੇ ਚਰਨਾਂ 'ਚ ਸ਼ਰਧਾ ਸੁਮਨ ਭੇਟ ਕਰਦਾ, ਉੱਥੇ ਆਪਣੀ ਜਿਹੜੀ ਨੌਜਵਾਨ ਪੀੜ੍ਹੀ ਹੈ, ਸਾਡੇ ਦੇਸ਼ ਦਾ ਭਵਿੱਖ ਹੈ, ਉਹਨਾਂ ਨੂੰ ਬਾਬਾ ਸਾਹਿਬ ਦੇ ਦਿਖਾਏ ਹੋਏ ਰਸਤੇ ਤੇ ਚੱਲਣ ਵਾਸਤੇ ਵੀ ਉਹਨਾਂ ਨੂੰ ਪ੍ਰੇਰਨਾ ਦਿੰਦਾ।
ਭਾਰਤ ਅ, ਵਿਰੋਧੀ ਕੁਝ ਲੋਕ ਨੇ ਵਿਦੇਸ਼ਾਂ ਦੇ ਵਿੱਚ ਬੈਠ ਕੇ ਜਿਹੜਾ ਬਿਆਨਬਾਜ਼ੀ ਕਰ ਰਹੇ ਨੇ, ਕਿਉਂਕਿ ਅੱਜ ਦਾ ਉਹਨਾਂ ਨੇ ਇੱਕ ਬਿਆਨ ਅ, ਕੀਤਾ ਸੀਗਾ ਵੀ ਚੌਦਾਂ ਤਰੀਕ ਨੂੰ ਬਾਬਾ ਸਾਹਿਬ ਦੀਆਂ ਜਿਹੜੀਆਂ ਮੂਰਤੀਆਂ ਹੈਗੀਆਂ, ਜਿਹੜਾ ਬੰਦਾ ਉਹਨਾਂ ਨੂੰ ਤੋੜੇਗਾ ਉਹਨਾਂ ਨੂੰ ਗਿਆਰਾਂ ਲੱਖ ਰੁਪਏ ਦਾ ਇਨਾਮ ਦਿੱਤਾ ਜਾਏਗਾ। ਇਹੋ ਜਿਹੀਆਂ ਵਿਦੇਸ਼ੀ ਤਾਕਤਾਂ ਜਿਹੜੀਆਂ ਅ, ਭਾਰਤ ਵਿਰੋਧੀ ਗੱਲਾਂ ਕਰਦੇ, ਉਹਨਾਂ ਵਾਸਤੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਇਹ ਬੜੀ ਦੁੱਖ ਦੀ ਗੱਲ ਹੈ ਕਿ ਜਦੋਂ ਬਾਹਰ ਦੀਆਂ ਤਾਕਤਾਂ ਸਾਡੇ ਦੇਸ਼ ਦੇ ਵਿੱਚ, ਖਾਸ ਕਰਕੇ ਪੰਜਾਬ ਪੰਜਾਬ ਦੇ ਵਿੱਚ ਐਸਾ ਮਾਹੌਲ ਪੈਦਾ ਕਰਨ ਦੀ ਕੋਸ਼ਿਸ਼ ਕਰਦੀਆਂ ਜਿਹਦੇ ਨਾਲ ਅਸਥਿਰਤਾ ਪੈਦਾ ਹੁੰਦੀ ਹੈ। ਪਰ ਮੈਂ ਸਮਝਦਾ ਕਿ ਇੱਕ ਤਾਂ ਜਿਹੜੀ ਮੌਜੂਦਾ ਸਰਕਾਰ ਹੈ ਪੰਜਾਬ ਦੀ, ਉਹਨਾਂ ਨੇ ਬਾਬਾ ਸਾਹਿਬ ਦੀ ਚਿੱਤਰ ਤਾਂ ਜ਼ਰੂਰ ਦਫ਼ਤਰਾਂ 'ਤੇ ਲਾਇਆ, ਭਗਤ ਸਿੰਘ ਦਾ ਚਿੱਤਰ ਵੀ ਲਗਾਇਆ, ਪਰ ਇਹ ਸਰਕਾਰ ਦੋਨਾਂ ਦੇ ਦਿਖਾਏ ਹੋਏ ਰਸਤੇ ਤੇ ਚੱਲਣ 'ਚ ਨਾਕਾਮ ਹੈ ਔਰ ਐਸੀਆਂ ਘਟਨਾਵਾਂ ਨੂੰ ਰੋਕਣ ਵਾਸਤੇ ਵੀ ਇਹ ਫੇਲ ਸਰਕਾਰ ਹੈ। ਅੱਜ ਪੰਜਾਬ ਦੀ ਕਾਨੂੰਨ ਵਿਵਸਥਾ ਵਿਗੜ ਚੁੱਕੀ ਹੈ ਔਰ ਜਿਹੜੀਆਂ ਬਾਹਰੀ ਸ਼ਕਤੀਆਂ ਹੈ, ਉਹਨਾਂ ਨੇ ਹਮੇਸ਼ਾ ਪੰਜਾਬ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਹੈ, ਪੰਜਾਬ ਨੂੰ ਪੰਜਾਬ ਦੇ ਵਿੱਚ ਅਲਗਾਵਵਾਦ ਪੈਦਾ ਕਰਨ ਦੀ ਕੋਸ਼ਿਸ਼ ਕੀਤੀ ਹੈ। ਪਰ ਮੈਂ ਇਹ ਸਾਰਾ ਪੰਜਾਬੀ ਜਿਹੜਾ ਸਾਡਾ ਪੰਜਾਬੀ ਭਰਾ ਨੇ, ਉਹ ਕਿਸੇ ਵੀ ਧਰਮ ਨਾਲ ਸੰਬੰਧਿਤ ਹੋਵੇ, ਉਹ ਪੰਜਾਬੀਆਂ ਨੇ ਪੰਜਾਬ ਦੀ ਭਾਈਚਾਰੇ ਨੂੰ ਟੁੱਟਣ 'ਚ ਕ- ਜੋੜ ਕੇ ਰੱਖਣ 'ਚ ਬਹੁਤ ਵੱਡੀ ਭੂਮਿਕਾ ਅਦਾ ਕੀਤੀ ਹੈ ਔਰ ਕਦੇ ਟੁੱਟਣ ਨਹੀਂ ਦਿੱਤਾ ਇਹ ਪੰਜਾਬੀ ਭਾਈਚਾਰਾ। ਸੋ ਮੈਂ ਸਮਝਦਾ ਕਿ ਬੇਸ਼ੱਕ ਜਿੰਨਾ ਮਰਜ਼ੀ ਜ਼ੋਰ ਬਾਹਰ ਦੀਆਂ ਤਾਕਤਾਂ ਲਾਈ ਜਾਣ, ਚਾਹੇ ਉਹ ਬਾਬਾ ਸਾਹਿਬ ਦੇ ਪ੍ਰਤਿਮਾ ਦੀ ਬੇਅਦਬੀ ਕਰਨ ਦੀ ਗੱਲ ਹੋਵੇ, ਚਾਹੇ ਬਾਕੀ ਧਰਮਾਂ ਦੇ ਵਿੱਚ ਵੀ ਕੋਈ ਬੇਅਦਬੀ ਕਰਨ ਦੀ ਗੱਲ ਹੋਵੇ, ਪੰਜਾਬ ਦਾ ਜਿਹੜਾ ਭਾਈਚਾਰਾ ਉਹ ਹਮੇਸ਼ਾ ਇੱਕ ਹੈ, ਇੱਕ ਰਹੇਗਾ ਔਰ ਇਹਨੂੰ ਕੋਈ ਤੋੜ ਨਹੀਂ ਸਕਦਾ। ਜਿੱਥੋਂ ਤੱਕ ਸਰਕਾਰਾਂ ਦਾ ਗੱਲ ਹੈ, ਸਰਕਾਰਾਂ ਜਿਹੜੀਆਂ ਨੇ ਉਹ ਆਪਣੀ ਓਛੀ ਰਾਜਨੀਤੀ ਵਾਸਤੇ ਇਹ ਸਭ ਰੋਕਣ ਦੇ ਵਿੱਚ ਮੈਂ ਸਮਝਦਾ ਨਾਕਾਮਯਾਬ ਹੈ। ਉਹਨਾਂ ਨੂੰ ਸੁਚੇਤ ਰਹਿਣਾ ਚਾਹੀਦਾ ਹੈ। ਲੋਕਾਂ ਨੇ ਉਹਨਾਂ ਨੂੰ ਚੁਣ ਕੇ ਇਸ ਜਗ੍ਹਾ ਤੇ ਬਿਠਾਇਆ ਕਿ ਉਹਨਾਂ ਦੇ ਹਿੱਤਾਂ ਦੀ ਰਾਖੀ ਕਰਨ।
ਠੀਕ।
ਜੀ, ਧੰਨਵਾਦ। ਜੈ ਭੀਮ।
ਸੀਨੀਅਰ ਬੀਜੇਪੀ ਆਗੂ ਅਨਿਲ ਸਰੀਨ ਵੀ ਸਾਡੇ ਨਾਲ ਮੌਜੂਦ ਨੇ। ਸਰ ਅ, ਸਰ ਅੱਜ ਅ, ਜਨਮ ਦਿਹਾੜਾ ਮਨਾਇਆ ਜਾ ਰਿਹਾ ਬਾਬਾ ਸਾਹਿਬ ਅੰਬੇਡਕਰ ਦਾ, ਤੇ ਕੀ ਕਹਿਣਾ ਚਾਹੁੰਦੇ ਹੋ, ਕੀ ਸੰਦੇਸ਼ ਦੇਣਾ?
ਅੱਜ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦਾ ਜਯੰਤੀ ਹੈ। ਉਹਨਾਂ ਦੇ ਜਨਮ ਦਿਹਾੜੇ ਤੇ ਅਸੀਂ ਸਾਰੇ ਦੇਸ਼ ਵਾਸੀਆਂ ਨੂੰ ਬਹੁਤ-ਬਹੁਤ ਵਧਾਈ ਦਿੰਦੇ ਹਾਂ, ਕਿਉਂਕਿ ਉਹ ਇੱਕ ਐਸੇ ਸ਼ਖਸ ਸਨ ਜਿਨ੍ਹਾਂ ਨੇ ਕਠਿਨਾਈਆਂ ਦੇ ਵਿੱਚ ਨਾ ਹੀ ਸਿਰਫ ਸਿੱਖਿਆ ਪ੍ਰਾਪਤ ਕੀਤੀ ਬਲਕਿ ਉੱਚ ਸਿੱਖਿਆ ਪ੍ਰਾਪਤ ਕੀਤੀ ਔਰ ਦੇਸ਼ ਨੂੰ ਇੱਕ ਐਸਾ ਸੰਵਿਧਾਨ ਦਿੱਤਾ ਜਿਹਦੇ 'ਚ ਸਾਰੇ ਦੇਸ਼ ਨੂੰ ਸਭ ਦੇ ਇਕੁਅਲ ਰਾਈਟਸ ਔਰ ਡਿਊਟੀਆਂ ਹੈਗੀਆਂ ਨੇ। ਸਭ ਨੂੰ ਇਕੱਠੇ ਰਹਿ ਕੇ ਕਿਵੇਂ ਅੱਗੇ ਦੇਸ਼ ਨੂੰ ਵਧਾਉਣਾ, ਸਮਰਸਤਾ ਦਾ ਸੰਦੇਸ਼ ਦਿੱਤਾ ਔਰ ਉਹੀ ਕਾਰਨ ਹੈ ਕਿ ਅੱਜ ਅਸੀਂ ਤਰੱਕੀਆਂ ਮਾਣ ਰਹੇ ਹਾਂ। ਬਟ ਲੇਕਿਨ ਗੱਲ ਤੇ ਇਹ ਹੈ ਕਿ ਉਹਨਾਂ ਦੇ ਸੇਵਾਵਾਂ ਨੂੰ ਜੇ ਰਿਕੋਗਨਾਈਜ਼ ਕੀਤਾ ਤਾਂ ਕੇਵਲ ਭਾਰਤੀ ਜਨਤਾ ਪਾਰਟੀ ਨੇ ਕੀਤਾ। ਕਾਂਗਰਸ ਨੇ ਹਮੇਸ਼ਾ ਉਹਨਾਂ ਦੇ ਨਾਂ ਨੂੰ ਤੇ ਵਰਤਿਆ, ਲੇਕਿਨ ਉੱਥੇ ਜਿੰਨਾ ਕੁ ਉਹਨਾਂ ਨੂੰ ਪ੍ਰਤਾੜਿਤ ਕੀਤਾ ਜਾ ਸਕਦਾ ਸੀ ਉਹਨਾਂ ਦੇ ਜੀਵਨ ਕਾਲ ਦੇ ਵਿੱਚ, ਕਾਂਗਰਸ ਨੇ ਦਬ ਕੇ ਉਸ ਤੱਕ ਕੀਤਾ, ਚਾਹੇ ਉਹਨਾਂ ਦੇ ਚੁਣਾਵ ਹਰਾਉਣ ਦੀ ਕੋਸ਼ਿਸ਼ ਹੋਵੇ, ਚਾਹੇ ਉਹਨਾਂ ਨੂੰ ਕੰਸਟੀਟਿਊਸ਼ਨ ਅਸੈਂਬਲੀ ਤੋਂ ਬਾਹਰ ਕੱਢਣ ਦੀ ਗੱਲ ਹੋਵੇ, ਅਨੇਕ ਤਰ੍ਹਾਂ ਦੇ ਜਿਹੜੇ ਸੀਗੇ, ਕਾਂਗਰਸ ਨੇ ਹਮੇਸ਼ਾ ਉਹਨਾਂ ਨੂੰ ਹਿਊਮਿਲੇਟ ਕਰਨ ਦੇ ਕੰਮ ਕੀਤਾ। ਲੇਕਿਨ ਭਾਰਤੀ ਜਨਤਾ ਪਾਰਟੀ ਨੇ, ਅਟਲ ਜੀ ਨੇ ਉਹਨਾਂ ਨੂੰ ਭਾਰਤ ਰਤਨ ਜੇ ਉੱਨੀ ਸੌ ਨੱਬੇ 'ਚ ਦਵਾਇਆ ਤੇ ਅਟਲ ਜੀ ਦਾ ਉਹਦਾ ਬਹੁਤ ਵੱਡਾ ਯੋਗਦਾਨ ਹੈ। ਔਰ ਉਹਦੇ ਬਾਅਦ ਹੁਣ ਜਿਹੜੇ ਪੰਜ ਤੀਰਥ ਅਸੀਂ ਸਥਾਪਿਤ ਕੀਤੇ ਨੇ ਮੋਦੀ ਜੀ ਨੇ ਆ ਕੇ, ਜਿਹਦੇ 'ਚ ਜਿੱਥੇ ਉਹ ਪੜ੍ਹੇ, ਜਿੱਥੇ ਜਨਮ ਹੋਇਆ, ਜਿੱਥੇ ਉਹਨਾਂ ਦਾ ਅੰਤਿਮ ਸਾਂਸ ਲਿੱਤੀ, ਇੰਗਲੈਂਡ ਦੇ ਜਿੱਥੇ ਪੜ੍ਹੇ, ਜਿੱਥੇ ਰਹੇ, ਗਿਆਨ ਪ੍ਰਾਪਤ ਕੀਤਾ, ਇਹ ਪੰਜੋ ਤੀਰਥ ਜਿਹੜੇ ਹੈਗੇ ਨੇ ਭਾਰਤੀ ਜਨਤਾ ਪਾਰਟੀ ਦੀ ਅਗਵਾਈ ਵਾਲੀ ਨਰਿੰਦਰ ਮੋਦੀ ਸਰਕਾਰ ਨੇ ਡਿਵੈਲਪ ਕੀਤੇ ਨੇ। ਉਹਨਾਂ ਨੂੰ ਸਭ ਨੂੰ ਰਿਕੋਗਨਾਈਜ਼ ਕੀਤਾ ਤੇ ਭਾਰਤੀ ਜਨਤਾ ਪਾਰਟੀ ਨੇ ਕੀਤਾ, ਨਰਿੰਦਰ ਮੋਦੀ ਨੇ ਕੀਤਾ। ਔਰ ਅਸੀਂ ਜਿਹੜਾ ਹੈਗਾ ਬੜੇ ਵੱਡੇ ਪੈਮਾਨੇ ਦੇ ਉੱਤੇ ਜਿਹੜਾ ਹੈਗਾ ਉਹਨਾਂ ਦੇ ਇਸ ਦਿਹਾੜੇ ਨੂੰ ਅਸੀਂ ਮਨਾ ਰਹੇ ਹਾਂ ਔਰ ਸਾਰੇ ਦੇਸ਼ ਭਰ ਵਿੱਚ ਅੱਜ ਜਿਹੜਾ ਹੈਗਾ ਵਾ ਅਨੇਕ ਕਾਰਜਕ੍ਰਮ ਹੋ ਰਹੇ ਨੇ। ਕੱਲ੍ਹ ਸਾਡਾ ਸਟੇਟ ਲੈਵਲ ਦੀ ਅਸੀਂ ਅੰਬੇਦਕਰ ਜੀ ਦੀ ਕੀ ਕੰਟਰੀਬਿਊਸ਼ਨ ਰਹੀ ਦੇਸ਼ ਵਾਸਤੇ, ਉਹਦੇ ਵਾਸਤੇ ਅੰਮ੍ਰਿਤਸਰ ਦੇ ਵਿੱਚ ਬਹੁਤ ਵੱਡਾ ਸੈਮੀਨਾਰ ਕੀਤਾ ਔਰ ਅਸੀਂ ਹੁਣ ਜ਼ਿਲ੍ਹਿਆਂ 'ਚ ਵੀ ਕਰ ਰਹੇ ਹਾਂ। ਇਸ ਤਰੀਕੇ ਨਾਲ ਜਿਹੜਾ ਹੈਗਾ ਵਾ ਮੈਂ ਅੱਜ ਦੇ ਦਿਹਾੜੇ ਤੇ ਇਹੀ ਕਹਾਂਗਾ ਕਿ ਸਾਨੂੰ ਸਾਰਿਆਂ ਨੂੰ ਉਹਨਾਂ ਦੇ ਦਿਖਾਏ ਰਸਤੇ 'ਤੇ ਚੱਲਦੇ ਹੋਏ ਵਿਕਸਿਤ ਭਾਰਤ ਦੋ ਹਜ਼ਾਰ ਸੰਤਾਲੀ ਬਣਾਉਣ ਵਾਸਤੇ ਸਾਰਿਆਂ ਨੂੰ ਯੋਗਦਾਨ ਦੇਣਾ ਚਾਹੀਦਾ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਸੋ ਤੁਸੀਂ ਸੁਣਿਆ ਵੇ ਬੀਜੇਪੀ ਦੇ ਵੱਖ-ਵੱਖ ਨੇਤਾਵਾਂ ਨੇ ਜੋ ਅ, ਸ਼ਰਧਾ ਸੁਮਨ ਭੇਟ ਕੀਤੇ ਆ ਬਾਬਾ ਸਾਹਿਬ ਅੰਬੇਡਕਰ ਜੀ ਨੂੰ ਤੇ ਇਹਨਾਂ ਦਾ ਇੱਕ ਸੌ ਚੌਂਤੀਵਾਂ ਜਿਹੜਾ ਅ, ਜਨਮ ਦਿਵਸ ਸੀਗਾ ਮਨਾਇਆ ਗਿਆ ਆ ਤੇ ਜਿਹੜੇ ਸੰਵਿਧਾਨ ਦੇ ਰਚੇਤਾ ਡਾਕਟਰ ਭੀਮ ਰਾਓ ਅੰਬੇਡਕਰ ਸੀ, ਇਹਨਾਂ ਦੇ ਹੀ ਕਾਨੂੰਨ ਬਣਾਏ ਹੋਏ ਅੱਜ ਪੂਰੇ ਦੇਸ਼ ਵਿੱਚ ਚੱਲ ਰਹੇ ਨੇ। ਈਵਨ ਕਿ ਪਾਕਿਸਤਾਨ ਦੇ ਵਿੱਚ ਵੀ ਅੱਜ ਜਿਹੜੇ ਹੈਗੇ ਆ ਉਹਨਾਂ ਦਾ ਲਿਖਿਆ ਹੋਇਆ ਸੰਵਿਧਾਨ ਹੀ ਚੱਲ ਰਿਹਾ ਆ। ਤੁਹਾਡਾ ਇਸ ਵੀਡੀਓ ਬਾਰੇ ਕੀ ਵਿਚਾਰ ਹੈ? ਤੁਸੀਂ ਆਪਣੇ ਕਮੈਂਟਾਂ ਦੇ ਵਿੱਚ ਸਾਨੂੰ ਜ਼ਰੂਰ ਦੱਸਿਓ ਤੇ ਕਮੈਂਟ ਸੱਭਿਆ ਭਾਸ਼ਾ ਦੇ ਵਿੱਚ ਦਿਓ। ਇਸ ਤਰ੍ਹਾਂ ਦੀ ਹੋਰ ਅਪਡੇਟਸ ਲੈ ਕੇ ਤੁਹਾਡੇ ਰੂਬਰੂ ਹੁੰਦੇ ਰਵਾਂਗੇ। Ludhiana ਤੋਂ ਕੈਮਰਾਮੈਨ ਐਮੀ ਦੇ ਨਾਲ ਪ੍ਰਦੀਪ ਭੰਡਾਰੀ, Ludhiana live.